40 ਸਾਲ ਤੋਂ ਵੱਧ ਉਮਰ ਦੇ ਜਿਹੜੇ ਲੋਕੀ ਸੀ, ਸਾਡੀ ਭੈਣਾਂ, ਸਾਡੇ ਭਰਾ, ਉਹਨਾਂ ਦੇ ਬੜੇ ਫੋਨ ਆ ਰਹੇ ਸੀ ਵੀ 40 ਸਾਲ ਤੋਂ ਵੱਧ ਦਾ ਕੋਈ ਐਸੀ ਆਯੁਰਵੇਦ ਦੀ ਕਿਤਾਬ ਵਿੱਚ ਨੁਸਖਾ ਹੋਵੇ ਜਿਹੜਾ ਤੁਸੀਂ ਬਣਾ ਕੇ ਸਾਨੂੰ ਦਿਓ। ਉਹਦੇ ਵਾਸਤੇ ਹੁਣ ਅਸੀਂ ਇਹ ਤਿਆਰੀ ਕੀਤੀ ਹੋਈ ਹੈ।
ਤੁਸੀਂ ਇਹਨੂੰ ਅਸ਼ਵੀਨੋ ਪ੍ਰਾਸ਼ ਕਹਿ ਰਹੇ ਹੋ, ਮੈਂ ਕਹਿ ਰਿਹਾ ਵੀ ਇਹ ਕਮਜ਼ੋਰੀ ਨਾਸ਼ ਬਣ ਗਿਆ ਜੀ।
ਕਮਜ਼ੋਰੀ ਨਾਸ਼ ਕਹਿ ਲਓ, ਵੈ ਨਾਂ ਤੁਸੀਂ ਬੜਾ ਵਧੀਆ ਦਿੱਤਾ ਜੀ। ਇਹ ਹੈ ਕਮਜ਼ੋਰੀ ਦਾ ਨਾਸ਼, ਕਿਉਂਕਿ ਇਹ 40 ਸਾਲ ਤੋਂ ਜਿਹੜੀ ਉੱਤੇ ਦੀ ਉਮਰ ਹੈ, ਉਹਦੇ ਜਿਹੜੀ ਕਮਜ਼ੋਰੀ ਆ ਗਈ ਸਰੀਰ ਵਿੱਚ, ਮਰਦਾਨਾ ਕਮਜ਼ੋਰੀ ਔਰ ਲੇਡੀਜ਼ ਕਮਜ਼ੋਰੀ, ਉਹਦਾ ਨਾਸ਼ ਕਰਦਾ ਹੈ। ਤੁਹਾਡੀ ਗੱਲ ਸਿਰ ਮੱਥੇ, ਇਹ ਕਮਜ਼ੋਰੀ ਨਾਸ਼ ਹੀ ਹੈ।
ਤੇ ਅੱਜ ਇੱਕ ਨਵਾਂ ਨੁਸਖਾ, ਨਵਾਂ ਫਾਰਮੂਲਾ ਬਣਾਇਆ ਜਾ ਰਿਹਾ ਡਾਕਟਰ ਵਿਵੇਕ ਆਹੂਜਾ ਸਾਹਿਬ ਵੱਲੋਂ। ਉਸ ਤੋਂ ਕਿਤੇ ਜ਼ਿਆਦਾ ਜੜੀ ਬੂਟੀਆਂ ਦਾ ਇਸਤੇਮਾਲ ਹੈਗਾ ਇਹਨਾਂ ਨੁਸਖਿਆਂ ਦੇ ਵਿੱਚ। ਅੱਜ ਇਸ ਖਾਸ ਕਰਕੇ ਨੁਸਖੇ ਦੇ ਵਿੱਚ ਜਿਹੜਾ ਉਹ ਕੀਤਾ ਜਾ ਰਿਹਾ।
ਜਿਵੇਂ ਹੀ ਤੁਸੀਂ ਪਹਿਲੀ ਚਮਚ ਖਾਓਗੇ, ਪਹਿਲੀ ਚਮਚ ਤੋਂ ਹੀ ਤੁਹਾਨੂੰ ਰਿਜ਼ਲਟ ਦੇ ਦੇਗਾ। 65 ਜੜੀ ਬੂਟੀਆਂ ਜਿਹੜਾ ਬੰਦੇ ਨੂੰ 20 ਸਾਲ ਦਾ ਬਣਾ ਦਿੰਦੀਆਂ। ਇਹ ਕੰਟਕਾਰੀ ਹੈ, ਇਹ ਪੂਰੀ ਦੀ ਪੂਰੀ ਕੰਮ ਕਰਦੀ ਹੈ ਸਾਹ ਦੇ ਉੱਤੇ। ਜਦੋਂ ਤੁਸੀਂ ਜ਼ੋਰ ਦਾ ਕੰਮ ਕਰਦੇ ਹੋ, ਸਾਹ ਚੜ੍ਹਦਾ, ਜਦੋਂ ਇਹ ਸਾਹ ਹੀ ਨਹੀਂ ਚੜ੍ਹਨ ਦੇਗੀ।
ਜ਼ਿਆਦਾਤਰ ਤੁਹਾਨੂੰ ਫੋਨ ਕਾਲ ਕਿਹੜੇ ਆਏ, ਕੀ ਪ੍ਰੋਬਲਮ ਆ ਮੇਨਲੀ ਤੁਹਾਡੇ ਨਾਲ ਡਿਸਕਸ ਹੋਈਆਂ? ਤੁਸੀਂ ਕਹਿ ਰਹੇ ਸੀ ਕਿ ਅਸੀਂ ਤਾਂ ਜੀ ਉਹ ਚਵਨਪ੍ਰਾਸ਼ ਦੇ ਵਿੱਚ ਨੁਸਖਾ ਰਲਾਉਂਦੇ ਰਲਾਉਂਦੇ ਹੀ ਥੱਕ ਗਏ, ਤੇ ਫਿਰ ਤੁਸੀਂ ਹੁਣ ਇਕੱਠਾ ਬਲਕ ਦੇ ਵਿੱਚ ਇਹ ਬਣਾ ਰਹੇ ਹੋ।
ਵੀਰੀਅਜ ਪਤਲਾ ਹੋ ਗਿਆ, ਧਾਤ ਡਿੱਗੀ, ਉਹਦੇ ਵਾਸਤੇ ਜਿਹੜਾ ਆਯੁਰਵੇਦ ਵਿੱਚ ਕਿਹਾ ਉਹਦੀ ਲੋੜ ਸੀ ਸਾਨੂੰ। ਤੇ ਲੋਕਾਂ ਨੇ ਕਿਹਾ ਵੀ 40 ਤੋਂ ਵੱਧ ਸਾਡੀ ਉਮਰ ਹੋ ਗਈ ਹੈ। ਮੈਕਸਿਮਮ ਜਿਹੜੇ ਫੋਨ ਆਏ ਉਹ 40 ਤੋਂ ਵੱਧ ਦੇ ਫੋਨ ਆਏ। ਉਹਨਾਂ ਨੇ ਕਿਹਾ ਜੀ ਸਾਨੂੰ ਇਹ ਦਿੱਕਤ ਹੈ, ਇਹਦੇ ਵਾਸਤੇ ਸਾਨੂੰ ਚੀਜ਼ ਤਿਆਰ ਕਰਕੇ ਦਿਓ। ਉਹਨਾਂ ਵਾਸਤੇ ਫਿਰ ਅਸੀਂ 40 ਤੋਂ ਵੱਧ ਦੀ ਉਮਰ, 40 ਤੋਂ ਲੈ ਕੇ 100 ਸਾਲ ਦਾ ਬੰਦਾ ਇਹਨੂੰ ਖਾ ਸਕਦਾ ਹੈ। ਹੁਣ ਲੇਡੀਜ਼ ਜਿਹੜੀ ਸਾਰਾ ਦਿਨ ਕੰਮ ਕਰਕੇ ਥੱਕ ਜਾਂਦੀ ਹੈ, ਸ਼ਾਮ ਨੂੰ ਉਹਦਾ ਜੀ ਨਹੀਂ ਕਰਦਾ ਕਿਸੇ ਹੋਰ ਕੰਮ ਨੂੰ, ਰਾਤ ਨੂੰ ਉਹਨੂੰ ਬੈੱਡ ਚਾਹੀਦਾ ਤੇ ਉਸ ਤੋਂ ਬਾਅਦ ਕਹਿੰਦੀ ਹੈ ਵੀ ਸੋ ਜਾਓ। ਜਦੋਂ ਉਹਦੀ ਐਨਰਜੀ ਠੀਕ ਰਹੇਗੀ, ਕੜੁੱਲ ਨਹੀਂ ਪੈਣਗੇ ਪੈਰਾਂ 'ਚ, ਵਿਟਾਮਿਨ ਡੀ ਠੀਕ ਰਹੇਗਾ, ਕੈਲਸ਼ੀਅਮ ਠੀਕ ਰਹੇਗਾ, ਇਹ ਸਾਰੀ ਚੀਜ਼ਾਂ ਜਦੋਂ ਠੀਕ ਰਹਿਣਗੀਆਂ, ਰਾਤੀ ਪੂਰਾ ਸਰੀਰ ਖੜਿਆ ਰਹੇਗਾ। ਸੇਮ ਐਵੇਂ ਹੀ ਆਦਮੀਆਂ 'ਚ ਸਾਰਾ ਦਿਨ ਕੰਮ ਕਰਦਾ, ਰਾਤ ਨੂੰ ਸਰੀਰ ਥੱਕਿਆ ਹੋਵੇ, ਐਂਜ਼ਾਈਮਸ ਮਿਨਰਲ ਪੂਰੇ ਨਾ ਹੋਣ, ਰਾਤੀ ਬੈੱਡ ਤੇ ਆਉਂਦੇ ਅਗਲਾ ਕਹਿੰਦਾ ਮੈਂ ਤੇ ਸੋਣਾ ਹੈ ਜੀ, ਤਾਕਤ ਕਿੱਥੋਂ ਆਏਗੀ? ਤਾਕਤ ਵਾਸਤੇ ਇਹ ਚੀਜ਼ ਤਿਆਰ ਕਰ ਰਹੇ ਹਾਂ ਜਿਹੜਾ ਅਸਲੀ ਚੀਜ਼ ਹੈ। ਪਿਸ਼ਾਬ ਪ੍ਰੋਡਕਸ਼ਨ, ਰਿਪਰੋਡਕਟਿਵ ਸਿਸਟਮ ਅਸੀਂ ਠੀਕ ਕਰ ਲਿਆ, ਨਾਲੇ ਗੈਸ, ਕਬਜ਼, ਤੇਜ਼ਾਬ ਇਹ ਠੀਕ ਕਰ ਲਿਆ, ਗੋਡੇ ਮੋਢਿਆਂ ਦੇ ਵਾਸਤੇ ਅਸੀਂ ਕੈਲਸ਼ੀਅਮ ਦੀ ਕਮੀ ਪੂਰੀ ਕਰਤੀ, ਵਿਟਾਮਿਨ ਦੀ ਕਮੀ ਪੂਰੀ ਕਰਤੀ, ਸਰੀਰ ਖੜ ਜਾਏਗਾ। ਜਦੋਂ ਸਰੀਰ ਖੜ ਜਾਏਗਾ, ਬੰਦਾ 20 ਸਾਲ ਦਾ ਜਵਾਨ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV ਪੰਜਾਬੀ ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਉਹ ਥਾਂ ਦੇ ਉੱਤੇ। ਦੇਖੋ ਤੁਸੀਂ, ਵੱਡੇ ਵੱਡੇ ਕੜਾਹਿਆਂ 'ਚ ਵੱਡਾ ਵੱਡਾ ਨੁਸਖਾ, ਵੱਡਾ ਵੱਡਾ ਫਾਰਮੂਲਾ ਹੈ ਜਿਹੜਾ ਇੱਥੇ ਬਣਾਇਆ ਜਾ ਰਿਹਾ ਹੈ। ਹੁਣ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਇਹ ਨੁਸਖਾ, ਇਹ ਫਾਰਮੂਲਾ ਤੇ ਐਡਾ ਵੱਡਾ ਜਿਹੜਾ ਅਸੀਂ ਕਹਿ ਲਈਏ ਕਿ ਬਣਾਉਣ ਦਾ ਜਿਹੜਾ ਪ੍ਰੋਸੈਸ ਹੈਗਾ ਕੌਣ ਕਰ ਸਕਦਾ। ਤਾਂ ਬਿਲਕੁਲ ਤੁਸੀਂ ਠੀਕ ਸੋਚ ਰਹੇ ਹੋ, ਚਮਨਪ੍ਰਾਸ਼ ਕਿੰਗ ਡਾਕਟਰ ਵਿਵੇਕ ਆਹੂਜਾ ਸਾਹਿਬ ਦਾ ਇਹ ਜੰਗਲੀ ਚਮਨਪ੍ਰਾਸ਼ ਤੋਂ ਬਾਅਦ ਜਾਂ ਅਸੀਂ ਕਹਿ ਲਈਏ ਕਿ ਉਹਨਾਂ ਨੂੰ ਬੜੀ ਮਕਬੂਲੀਅਤ ਮਿਲੀ ਹੈ ਔਰ ਬਹੁਤ ਲੋਕਾਂ ਦੇ ਦੁੱਖ ਹੈਗੇ ਨੇ ਜਿਹੜੇ ਜੰਗਲੀ ਚਮਨਪ੍ਰਾਸ਼ ਨੇ ਦੂਰ ਕੀਤੇ ਨੇ। ਤੇ ਅੱਜ ਇੱਕ ਨਵਾਂ ਨੁਸਖਾ, ਨਵਾਂ ਫਾਰਮੂਲਾ ਬਣਾਇਆ ਜਾ ਰਿਹਾ ਡਾਕਟਰ ਵਿਵੇਕ ਆਹੂਜਾ ਸਾਹਿਬ ਵੱਲੋਂ। ਉਸ ਤੋਂ ਕਿਤੇ ਜ਼ਿਆਦਾ ਜੜੀ ਬੂਟੀਆਂ ਦਾ ਇਸਤੇਮਾਲ ਹੈਗਾ ਇਹਨਾਂ ਨੁਸਖਿਆਂ ਦੇ ਵਿੱਚ। ਅੱਜ ਇਸ ਖਾਸ ਕਰਕੇ ਨੁਸਖੇ ਦੇ ਵਿੱਚ ਜਿਹੜਾ ਉਹ ਕੀਤਾ ਜਾ ਰਿਹਾ ਹੈ। ਸਾਡੇ ਨਾਲ ਨੇ ਡਾਕਟਰ ਵਿਵੇਕ ਆਹੂਜਾ ਸਾਹਿਬ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ। ਦੇਖੋ, ਬੜੀ ਬਾਰੀਕੀ ਨਾਲ ਇਹ ਨੁਸਖਾ ਫਾਰਮੂਲਾ ਹੈ ਜਿਹੜਾ ਉਹ ਪਿਛਲੇ ਕਈ ਦਿਨਾਂ ਤੋਂ ਬਣਾਇਆ ਜਾ ਰਿਹਾ ਹੈ। ਇਸੇ ਤਰੀਕੇ ਨਾਲ ਇਸੇ ਅਸੀਂ ਕਹਿ ਲਈਏ ਕਿ ਬਹੁਤ ਘੈਂਟ ਫਰੈਗਨੈਂਸ ਹੈਗੀ ਇਸ ਵੇਲੇ ਜਿਹੜੀ ਇੱਥੋਂ ਆ ਰਹੀ ਹੈ। ਅਸੀਂ ਗੱਲਬਾਤ ਕਰਦੇ ਹਾਂ ਡਾਕਟਰ ਸਾਹਿਬ ਨਾਲ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਹਕੀਕਤ ਟੀਵੀ ਪੰਜਾਬੀ ਤੇ ਜੀ।
ਤੁਹਾਡਾ ਵੀ ਫਰੂਕੀ ਜੀ ਬਹੁਤ ਬਹੁਤ ਸਵਾਗਤ ਹੈ। ਪਹਿਲੇ ਤੇ ਬਹੁਤ ਬਹੁਤ ਧੰਨਵਾਦ ਬਈ ਇੰਨਾ ਮਾਣ ਸਤਿਕਾਰ ਦੇਣ ਵਾਸਤੇ ਕਿ ਤੁਸੀਂ ਜੰਗਲੀ ਚਵਨਪ੍ਰਾਸ਼ ਨੂੰ ਪਸੰਦ ਕੀਤਾ ਤੇ ਉਹਦੇ ਰਿਜ਼ਲਟ ਸਾਨੂੰ ਫੋਨ ਕਰਕੇ ਦੱਸੇ। ਕਈਆਂ ਦੇ ਗੋਡੇ ਦੀ ਦਰਦ, ਮੋਢੇ ਦੀ ਦਰਦ, ਢਿੱਡ ਦੀ ਜਿਹੜੀ ਪ੍ਰੋਬਲਮ ਸੀ ਲੋਕਾਂ ਦੀ ਵੀ ਗੈਸ ਬਣਦੀ ਹੈ, ਕਬਜ਼ ਹੁੰਦੀ ਹੈ, ਉਹ ਉਹਦੇ 'ਚ ਬਹੁਤ ਵਧੀਆ ਰਿਜ਼ਲਟ ਮਿਲੇ ਲੋਕਾਂ ਨੂੰ।
ਜੀ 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 ਜੀ,
ਤੇ ਹੁਣ ਮੇਰੇ ਕੋਲ ਕੁਆਇਰੀ ਆ ਰਹੀ ਸੀ ਬਹੁਤ ਜ਼ਿਆਦਾ ਕਿ ਕੋਈ ਐਸਾ ਨੁਸਖਾ ਫਾਰਮੂਲਾ ਹੋਵੇ ਜਿਹੜੀ ਸਾਡੀ ਬੋਡੀ ਦੀ ਤਾਕਤ ਨੂੰ ਵਧਾ ਦੇ, ਐਨਰਜੀ ਨੂੰ ਵਧਾ ਦੇ।
ਠੀਕ ਹੈ, ਠੀਕ ਹੈ।
ਤੇ 40 ਸਾਲ ਤੋਂ ਵੱਧ ਉਮਰ ਦੇ ਜਿਹੜੇ ਲੋਕੀ ਸੀ, ਸਾਡੀ ਭੈਣਾਂ, ਸਾਡੇ ਭਰਾ, ਉਹਨਾਂ ਦੇ ਬੜੇ ਫੋਨ ਆ ਰਹੇ ਸੀ ਵੀ 40 ਸਾਲ ਤੋਂ ਵੱਧ ਦਾ ਕੋਈ ਐਸੀ ਆਯੁਰਵੇਦ ਦੀ ਕਿਤਾਬ ਵਿੱਚ ਨੁਸਖਾ ਹੋਵੇ ਜਿਹੜਾ ਤੁਸੀਂ ਬਣਾ ਕੇ ਸਾਨੂੰ ਦਿਓ। ਉਹਦੇ ਵਾਸਤੇ ਹੁਣ ਅਸੀਂ ਇਹ ਤਿਆਰੀ ਕੀਤੀ ਹੋਈ ਹੈ ਅੱਜ।
ਇਹ ਕੀ ਨੁਸਖਾ ਹੈ? ਕੋਈ ਭਸਮ ਰਗੜੀ ਜਾ ਰਹੀ ਹੈ ਜੀ ਐਡੀ ਵੱਡੇ ਪੱਧਰ ਤੇ? ਕੀ ਹੈ ਕੀ ਜੀ
ਦੇਖੋ, 65 ਤੋਂ ਵੱਧ ਜੜੀ ਬੂਟੀਆਂ ਹੈਗੀਆਂ ਇਹਦੇ ਵਿੱਚ।
ਇਹਦੇ ਵਿੱਚ? ਮਤਲਬ ਜਿਹੜੀਆਂ ਇਹ ਜੜੀ ਬੂਟੀਆਂ ਹੈਗੀਆਂ ਨੇ ਇਹਦੀ ਮਿਕਦਾਰ, ਉਹ ਤੁਸੀਂ 42 ਜੜੀ ਬੂਟੀਆਂ ਦੱਸੀ ਸੀ ਤੇ ਇਹਦੇ ਵਿੱਚ 65 ਜੜੀ ਬੂਟੀਆਂ ਨੇ ਜੀ।
ਜਿਹੜੀ ਹੈ
ਕੀ ਬਾਤ ਹੈ।
65, ਇਹ 65 ਜੜੀ ਬੂਟੀ ਦੇ, ਇਹ ਦੇਖੋ, ਆਪਾਂ ਰਾਮਬਾਣ ਕਹਿੰਦੇ ਆ ਹਰੜ ਨੂੰ ਪੇਟ ਦੀ ਬਿਮਾਰੀ ਵਾਸਤੇ, ਠੀਕ ਹੈ।
ਹਾਂਜੀ ਹਾਂਜੀ, ਠੀਕ ਹੈ,
ਕੋਈ ਵੀ ਬਿਮਾਰੀ ਹੈ, ਮੈਂ ਚੁੱਕ ਲੈਣਾ।
ਠੀਕ ਹੈ ਜੀ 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 ਜੀ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਛੱਡ ਦੋ।
ਨਹੀਂ ਨਹੀਂ ਜੀ, ਠੀਕ ਹੈ।
ਇਹ ਦੇਖੋ, ਇਹ ਹਰੜ ਹੈ।
ਹਾਂਜੀ,
ਇਹ ਹਰੜ, ਸੁੱਕੀ ਹਰੜ ਇੰਨੀ ਗਲਾਤੀ ਅਸੀਂ, ਇਹ ਦੇਖੋ, ਇਹ ਖੁੱਲ ਗਈ, ਇਹ ਗਲ ਕੇ ਤਿਆਰ ਹੋ ਗਈ ਬਿਲਕੁਲ।
ਕੀ ਬਾਤ ਹੈ।
ਇਹਦਾ ਸਾਰਾ ਰਸ ਨਿਕਲ ਗਿਆ ਜੜੀ ਬੂਟੀਆਂ ਦਾ। ਇਹ ਜੜੀ ਬੂਟੀਆਂ 65 ਤੋਂ ਵੱਧ ਜੜੀ ਬੂਟੀਆਂ ਹੈ ਜਿਨ੍ਹਾਂ ਦਾ ਅਸੀਂ ਹੁਣ ਇਹ ਸੱਤ ਕੱਢ ਰਹੇ ਹਾਂ।
ਅੱਛਾ,
ਇਹਦੇ 'ਚ ਉਹ ਸਾਰੀ ਜੜੀ ਬੂਟੀਆਂ ਹੈ ਜਿਹੜਾ ਕਮਜ਼ੋਰੀ ਦੇ ਉੱਤੇ ਸਰੀਰ ਦੇ ਕੰਮ ਕਰਦੀਆਂ, ਚਾਹੇ ਉਹ ਲੇਡੀਜ਼ ਦੀ ਕਮਜ਼ੋਰੀ ਹੈ, ਚਾਹੇ ਉਹ ਜੈਂਟਸ ਦੀ ਕਮਜ਼ੋਰੀ ਹੈ।
ਠੀਕ ਹੈ, ਠੀਕ ਹੈ,
ਕੋਈ ਮਰਦਾਨਾ ਕਮਜ਼ੋਰੀ ਹੈ, ਉਹਦੇ ਵਾਸਤੇ ਅਸ਼ਵਗੰਧਾ, ਆਪਣਾ ਕੌਂਚ ਬੀਜ, ਇਹ ਸਾਰੀ ਚੀਜ਼ਾਂ ਅਸੀਂ ਪਾਈਆਂ ਹੋਈਆਂ।
ਕੀ ਬਾਤ ਹੈ, ਕੀ
ਸਾਲਮ ਮਿਸ਼ਰੀ, ਸਾਲਮ ਪੰਜਾ, ਐਵੇਂ ਦੀ ਸਾਰੀ ਚੀਜ਼ਾਂ ਇਹਦੇ ਚ ਪਾਈਆਂ ਤੇ 65 ਜੜੀ ਬੂਟੀਆਂ ਦੇ ਨਾਲ ਇਹਦਾ ਸੱਤ ਕੱਢ ਰਹੇ ਹਾਂ। ਇਹ ਸੱਤ ਅਸੀਂ ਜਿਹੜਾ ਪਾਣਾ,
ਇਹ ਤਾਂ ਮੈਨੂੰ ਲੱਗਦਾ ਜੀ 65 ਛੱਡੋ, ਇਹ ਤਾਂ ਬਹੁਤ ਜ਼ਿਆਦਾ ਲੱਗਦਾ। ਤੁਸੀਂ ਦੇਖੋ ਇਹ ਡਾਕਟਰ ਸਾਹਿਬ ਇੰਨੀਆਂ ਜੜੀ ਬੂਟੀਆਂ ਜੀ।
ਇੰਨੀ ਪਾਣੀ ਪੈਣਗੀਆਂ ਨਾ ਜੇ ਤੁਹਾਨੂੰ ਕੰਮ ਕਰਨਾ ਹੈ। ਇਹ ਦੇਖੋ ਹੁਣ ਇਹ ਪਾਇਆ ਅਸੀਂ, ਇਹ ਕੰਟਕਾਰੀ ਹੈ, ਲਓ ਇਹ ਮੈਂ ਕੱਢ ਦਿੰਦਾ ਤੁਹਾਨੂੰ।
ਜੀ
ਦੇਖ, ਇਹ ਕੰਟਕਾਰੀ ਹੈ, ਇਹ ਪੂਰੀ ਦੀ ਪੂਰੀ ਕੰਮ ਕਰਦੀ ਹੈ ਸਾਹ ਦੇ ਉੱਤੇ।
ਕੀ ਹੈ ਜੀ ਇਹ? ਅੱਛਾ ਜੀ,
ਜਦੋਂ ਤੁਸੀਂ ਜ਼ੋਰ ਦਾ ਕੰਮ ਕਰਦੇ ਹੋ ਸਾਹ ਚੜ੍ਹਦਾ, ਜਦੋਂ ਇਹ ਸਾਹ ਹੀ ਨਹੀਂ ਚੜ੍ਹਨ ਦੇਗੀ, ਇਹ ਤੁਹਾਡੇ ਸਾਹ ਨੂੰ ਠੀਕ ਕਰ ਦੇਗੀ।
ਹਾਂਜੀ।
ਇਹ ਸਾਰੀ ਜੜੀ ਬੂਟੀਆਂ ਅਸੀਂ ਇਹਦੇ ਚ ਪਾਤੀਆਂ। ਤੁਸੀਂ ਕੰਟਕ
ਇੱਕ ਵਾਰ ਤੁਸੀਂ ਦੇਖੋ, ਨੇੜੇ ਤੋਂ ਦਿਖਾਓ ਜ਼ਰਾ, ਕੈਮਰਾਮੈਨ ਸਾਹਿਬ ਨੂੰ ਕਹਾਂਗਾ ਮੈਂ ਬਚਾ ਕੇ ਇਹ ਨੇੜੇ ਤੋਂ ਦਿਖਾਓ ਕਿੰਨੀਆਂ ਸਾਰੀਆਂ ਜੜੀ ਬੂਟੀਆਂ। ਅੱਛਾ, ਇਹ 40 ਤੋਂ ਪਲੱਸ ਵਾਲਿਆਂ ਵਾਸਤੇ ਹੀ ਕਿਉਂ ਤੁਸੀਂ ਸ਼ਬਦ ਯੂਜ਼ ਕੀਤਾ ਹੈ ਡਾਕਟਰ ਸਾਹਿਬ ਕਿ ਜਿਨ੍ਹਾਂ ਦੀ ਉਮਰ 40 ਪਲੱਸ ਹੋ ਗਈ ਉਹਨਾਂ ਵਾਸਤੇ ਇਹ ਰਾਮਬਾਣ ਹੈ?
ਦੇਖੋ, 40 ਤੋਂ ਬਾਅਦ ਜਿਹੜੀ ਕਮਜ਼ੋਰੀ ਆ ਜਾਂਦੀ ਹੈ ਸਰੀਰ ਵਿੱਚ, ਘਰ ਗ੍ਰਸਤੀ ਦਾ ਜਿਹੜਾ ਸਿਸਟਮ ਹੈ ਸਾਡਾ ਉਹ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ ਹੈ। ਆਦਮੀ ਔਰਤ ਆਪਸ ਵਿੱਚ ਪਰੇਸ਼ਾਨ ਹੋਣੇ ਸ਼ੁਰੂ ਹੋ ਜਾਂਦੇ ਆ, ਘਰੇ ਕਲੇਸ਼ ਹੋਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਉਸ ਚੀਜ਼ਾਂ ਵਾਸਤੇ ਜਿਹੜਾ ਹੱਲ ਹੈ, ਉਹਦੇ ਵਾਸਤੇ ਅਸੀਂ ਸਾਰੀ ਚੀਜ਼ਾਂ ਖਾਂਦੇ ਹਾਂ। ਗੋਖਰੂ ਖਾਂਦੇ ਹਾਂ, ਅਸ਼ਵਗੰਧਾ ਖਾਂਦੇ ਹਾਂ, ਸ਼ਿਲਾਜੀਤ ਖਾਂਦੇ ਹਾਂ, ਕੌਂਚ ਬੀਜ ਖਾਂਦੇ ਹਾਂ, ਸਾਲਮ ਮਿਸ਼ਰੀ, ਸਾਲਮ ਪੰਜਾ, ਐਵੇਂ ਦੀ ਸਾਰੀ ਜੜੀ ਬੂਟੀਆਂ ਕੁੱਟ-ਕੁੱਟ ਕੇ ਖਾਂਦੇ ਹਾਂ, ਪਰ ਰਿਜ਼ਲਟ ਨਹੀਂ ਮਿਲਦਾ। ਆਯੁਰਵੇਦ ਨੇ ਜਿਹੜਾ ਫਾਰਮੂਲਾ ਦੱਸਿਆ ਸਾਨੂੰ, ਇਹ ਜੜੀ ਬੂਟੀਆਂ ਹੈਗੀਆਂ 65, 65 ਜੜੀ ਬੂਟੀਆਂ ਦੇ ਨਾਲ ਇਹ ਫਾਰਮੂਲਾ ਬਣਾਤਾ।
ਠੀਕ ਹੈ।
ਇਹ ਅਸੀਂ ਬੇਸ ਤਿਆਰ ਕਰ ਰਹੇ ਹਾਂ।
ਅੱਛਾ ਜੀ,
ਬੇਸ ਤਿਆਰ ਕਰ ਰਹੇ ਹਾਂ ਅਸੀਂ ਆਂਵਲੇ ਦੇ ਨਾਲ।
ਅੱਛਾ, ਇਹਦੇ ਬੇਸ ਇਹਦਾ ਵੀ ਆਂਵਲਾ ਹੀ ਹੈ।
ਇਹਦਾ ਵੀ ਆਂਵਲਾ ਹੈ ਬੇਸ।
ਠੀਕ,
ਇਹਦਾ ਕਾਰਨ ਹੈ ਆਂਵਲਾ ਬੇਸ ਰੱਖਣ ਦਾ। ਆਂਵਲਾ ਜਿਹੜਾ ਹੈ ਉਹ ਵਿਟਾਮਿਨ ਸੀ ਦਾ ਰਿਚ ਸੋਰਸ ਹੈ।
ਓਕੇ,
ਵਿਟਾਮਿਨ ਸੀ ਸਭ ਤੋਂ ਵੱਧ ਮਾਤਰਾ ਵਿੱਚ ਹੁੰਦਾ ਹੈ। ਜਿੰਨੀ ਪ੍ਰੋਬਲਮ ਆ ਰਹੀਆਂ ਸਾਨੂੰ, ਉਹ ਕਿਉਂ ਆਉਂਦੀਆਂ? ਸਰੀਰ ਵਿੱਚ ਵਿਟਾਮਿਨ ਸੀ ਦੀ ਘਾਟ ਹੋ ਗਈ, B6, B12, vitamin D, ਇਹਨਾਂ ਦੀ ਕਮੀ ਹੋ ਗਈ। ਹੁਣ ਲੇਡੀਜ਼ ਜਿਹੜੀ ਸਾਰਾ ਦਿਨ ਕੰਮ ਕਰਕੇ ਥੱਕ ਜਾਂਦੀ ਹੈ, ਸ਼ਾਮ ਨੂੰ ਉਹਦਾ ਜੀ ਨਹੀਂ ਕਰਦਾ ਕਿਸੇ ਹੋਰ ਕੰਮ ਨੂੰ, ਰਾਤ ਨੂੰ ਉਹਨੂੰ ਬੈੱਡ ਚਾਹੀਦਾ ਤੇ ਉਸ ਤੋਂ ਬਾਅਦ ਕਹਿੰਦੀ ਹੈ ਵੀ ਸੋ ਜਾਓ।
ਠੀਕ ਹੈ,
ਜਦੋਂ ਉਹਦੀ ਐਨਰਜੀ ਠੀਕ ਰਹੇਗੀ, ਕੜੁੱਲ ਨਹੀਂ ਪੈਣਗੇ ਪੈਰਾਂ 'ਚ, ਵਿਟਾਮਿਨ ਡੀ ਠੀਕ ਰਹੇਗਾ, ਕੈਲਸ਼ੀਅਮ ਠੀਕ ਰਹੇਗਾ, ਇਹ ਸਾਰੀ ਚੀਜ਼ਾਂ ਜਦੋਂ ਠੀਕ ਰਹਿਣਗੀਆਂ, ਰਾਤੀ ਪੂਰਾ ਸਰੀਰ ਖੜਿਆ ਰਹੇਗਾ। ਸੇਮ ਐਵੇਂ ਹੀ ਆਦਮੀਆਂ 'ਚ,
ਓਕੇ,
ਸਾਰਾ ਦਿਨ ਕੰਮ ਕਰਦਾ, ਰਾਤ ਨੂੰ ਸਰੀਰ ਥੱਕਿਆ ਹੋਵੇ, ਐਂਜ਼ਾਈਮਸ ਮਿਨਰਲ ਪੂਰੇ ਨਾ ਹੋਣ, ਰਾਤੀ ਬੈੱਡ ਤੇ ਆਉਂਦੇ ਅਗਲਾ ਕਹਿੰਦਾ ਮੈਂ ਤੇ ਸੋਣਾ ਹੈ ਜੀ, ਤਾਕਤ ਕਿੱਥੋਂ ਆਏਗੀ? ਤਾਕਤ ਵਾਸਤੇ ਇਹ ਚੀਜ਼ ਤਿਆਰ ਕਰ ਰਹੇ ਹਾਂ। ਜਿਹੜਾ ਅਸਲੀ ਚੀਜ਼ ਹੈ ਉਹ ਹੁਣ ਤਿਆਰ ਹੋ ਰਹੀ ਹੈ।
ਕੀ ਬਾਤ, ਕੀ ਬਾਤ ਹੈ। ਇਹ ਲੋੜ ਕਿਉਂ ਪਈ ਜੀ?
ਇਹ ਤੇ
ਮਾਫ ਕਰਨਾ ਤੁਹਾਨੂੰ ਵਿੱਚੋਂ ਰੋਕ ਰਹੇ, ਲੋੜ ਕਿਉਂ ਪਈ ਇਹ 40 ਪਲੱਸ ਵਾਲਿਆਂ ਵਾਸਤੇ ਤੁਹਾਨੂੰ ਖਾਸ ਕਰਕੇ ਨੁਸਖਾ ਫਾਰਮੂਲਾ ਬਣਾਉਣ ਦੀ?
ਦੇਖੋ, ਜਿਹੜਾ ਅਸੀਂ ਜੰਗਲੀ ਚਵਨਪ੍ਰਾਸ਼ ਬਣਾਇਆ, ਉਹਦਾ ਬੜਾ ਮਾਣ ਦਿੱਤਾ, ਉਹ ਅਜੇ ਵੀ ਲੋਕੀ ਆਰਡਰ ਕਰ ਰਹੇ ਹੈ, ਲੈ ਰਹੇ ਹੈ। ਉਹਨਾਂ ਨੇ ਕਿਹਾ ਜੀ ਸਾਨੂੰ ਐਸੀ ਚੀਜ਼ ਚਾਹੀਦੀ ਹੈ, ਸਾਨੂੰ 35-40 ਦੀ ਉਮਰ ਤੋਂ ਬਾਅਦ ਕਮਜ਼ੋਰੀ ਮਹਿਸੂਸ ਹੋਣ ਲੱਗ ਗਈ, ਤੇ ਉਹ ਚੀਜ਼ ਦਿਓ ਜਿਹੜੀ ਸਾਡੀ ਕਮਜ਼ੋਰੀ ਨੂੰ ਦੂਰ ਕਰ ਦੇ।
ਠੀਕ ਹੈ, ਠੀਕ ਹੈ,
ਕਮਜ਼ੋਰੀ 'ਚ ਆਪਾਂ ਸਿੱਧਾ ਅਗਰ ਗੱਲ ਕਰੀਏ, ਟਾਈਮਿੰਗ ਦੀ ਕਮੀ ਹੋਣਾ,
ਠੀਕ ਹੈ,
ਵੀਰਜ ਦਾ ਪਤਲਾ ਹੋਣਾ, ਇਹ ਜਿਹੜੀ ਕਮੀਆਂ ਹੈਗੀਆਂ, ਜਿਹੜਾ ਵੀਰਜ ਪਤਲਾ ਹੋ ਗਿਆ, ਧਾਤ ਡਿੱਗੀ, ਉਹਦੇ ਵਾਸਤੇ ਜਿਹੜਾ ਆਯੁਰਵੇਦ ਵਿੱਚ ਕਿਹਾ ਉਹਦੀ ਲੋੜ ਸੀ ਸਾਨੂੰ। ਤੇ ਲੋਕਾਂ ਨੇ ਕਿਹਾ ਵੀ 40 ਤੋਂ ਵੱਧ ਸਾਡੀ ਉਮਰ ਹੋ ਗਈ ਹੈ। ਮੈਕਸਿਮਮ ਜਿਹੜੇ ਫੋਨ ਆਏ ਉਹ 40 ਤੋਂ ਵੱਧ ਦੇ ਫੋਨ ਆਏ। ਉਹਨਾਂ ਨੇ ਕਿਹਾ ਜੀ ਸਾਨੂੰ ਇਹ ਦਿੱਕਤ ਹੈ, ਇਹਦੇ ਵਾਸਤੇ ਸਾਨੂੰ ਚੀਜ਼ ਤਿਆਰ ਕਰਕੇ ਦਿਓ। ਫਿਰ ਇਹ ਉਹਨਾਂ ਦੇ ਕਹਿਣ ਤੇ ਅਸੀਂ ਇਹ ਫਾਰਮੂਲਾ ਪੂਰਾ ਤਿਆਰ ਕਰ ਰਹੇ ਹਾਂ।
ਅੱਛਾ, ਫਾਇਦਾ ਕੀ ਹੋਏਗਾ ਡਾਕਟਰ ਸਾਹਿਬ? ਇਸ ਤੋਂ ਪਹਿਲਾਂ ਕਿ ਫਾਇਦੇ ਦੀ ਵੀ ਅਸੀਂ ਗੱਲ ਕਰੀਏ, ਸਾਨੂੰ ਇਹ ਦੱਸੋ ਵੀ ਇਸ ਵੇਲੇ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ 40 ਪਲੱਸ ਵਾਲਿਆਂ ਨੂੰ ਆਪਣੀ ਗ੍ਰਸਤੀ ਨਾਲ ਸੰਬੰਧਿਤ, ਜ਼ਿਆਦਾਤਰ ਤੁਹਾਨੂੰ ਫੋਨ ਕਾਲ ਕਿਹੜੇ ਆਏ, ਕੀ ਪ੍ਰੋਬਲਮਾਂ ਮੇਨਲੀ ਤੁਹਾਡੇ ਨਾਲ ਡਿਸਕਸ ਹੋਈਆਂ? ਤੁਸੀਂ ਕਹਿ ਰਹੇ ਸੀ ਕਿ ਅਸੀਂ ਤਾਂ ਜੀ ਉਹ ਚਵਨਪ੍ਰਾਸ਼ ਦੇ ਵਿੱਚ ਨੁਸਖਾ ਰਲਾਉਂਦੇ ਰਲਾਉਂਦੇ ਹੀ ਥੱਕ ਗਏ, ਤੇ ਫਿਰ ਤੁਸੀਂ ਹੁਣ ਇਕੱਠਾ ਬਲਕ ਦੇ ਵਿੱਚ ਇਹ ਬਣਾ ਰਹੇ ਹੋ।
ਦੇਖੋ, ਸਾਨੂੰ ਪ੍ਰੋਬਲਮ ਆਈ ਹੈ, ਚਵਨਪ੍ਰਾਸ਼ ਦੇ ਨਾਲ ਅਸੀਂ ਹੋਰ ਚੀਜ਼ਾਂ ਦਿੰਦੇ ਸੀ, ਨਾਲੇ ਗੋਲੀਆਂ ਖਾਣ ਵਾਸਤੇ ਤੇ ਪਾਊਡਰ ਦਿੰਦੇ ਸੀ, ਤੁਹਾਡੀ ਐਨਰਜੀ ਬਣੀ ਰਵੇ। ਸਾਡੇ ਕੋਲ ਜਿਹੜੇ ਫੋਨ ਆਏ, ਉਹ ਫੋਨ ਸਾਡਾ ਮੇਨ ਜਿਹੜਾ ਕੰਸਰਨ ਸੀ ਉਹਨਾਂ ਦਾ ਕੰਸਰਨ ਸੀ ਜੀ, ਲੇਡੀਜ਼ ਦਾ ਜਿਹੜਾ ਕੰਸਰਨ ਸੀ ਉਹ ਸੀ ਸਾਡੇ ਕੜੋਲ ਪੈਂਦੇ ਆ ਜੀ, ਸਾਡੇ ਕੈਲਸ਼ੀਅਮ ਦੀ ਕਮੀ ਹੈ, B12 ਦੀ ਕਮੀ ਹੈ, ਰਾਤ ਨੂੰ ਬੈੱਡ ਕਿਸੇ ਦੇ ਨੇੜੇ ਜਾਣ ਦਾ ਮਨ ਨਹੀਂ ਕਰਦਾ, ਸਫੇਦ ਪਾਣੀ ਡਿੱਗਦਾ, ਬੱਚੇਦਾਨੀ ਚ ਰਸੋਲੀ ਹੈ, ਇਹ ਦਿੱਕਤਾਂ, ਸਾਡਾ ਕੋਈ ਮਨ ਹੀ ਨਹੀਂ ਕਰਦਾ ਰਾਤ ਨੂੰ ਕੰਮ ਕੋਈ ਕਰਨ ਦਾ, ਬੱਚੇ ਸਾਡੇ ਹੋ ਗਏ ਆ ਜੀ, ਸਾਡਾ ਹੁਣ ਮਨ ਨਹੀਂ ਕਰਦਾ, ਉਸ ਵਾਸਤੇ ਸਾਨੂੰ ਲੋੜ ਪਈ।
ਠੀਕ ਹੈ, ਠੀਕ ਹੈ,
ਆਦਮੀਆਂ ਦੀ ਜਿਹੜੀ ਪ੍ਰੋਬਲਮ ਆ ਰਹੀ ਸੀ ਉਹ ਆ ਰਹੀ ਸੀ ਟਾਈਮਿੰਗ ਦੀ ਪ੍ਰੋਬਲਮ, ਕਿ ਸਾਡਾ ਟਾਈਮਿੰਗ ਦਾ ਬੜਾ ਵੱਡਾ ਕੰਸਰਨ ਹੈ, ਨਾਲੇ ਨਾਲੇ ਇਰੈਕਸ਼ਨ ਦੀ ਪ੍ਰੋਬਲਮ, ਮਤਲਬ ਸੰਦ ਸਾਡਾ ਪ੍ਰੋਪਰ ਕੰਮ ਹੀ ਨਹੀਂ ਕਰ ਪਾ ਰਿਹਾ, ਜਿੰਨੀ ਇਰੈਕਸ਼ਨ ਹੋਣੀ ਚਾਹੀਦੀ ਹੈ ਉਹ ਇਰੈਕਸ਼ਨ ਹੀ ਨਹੀਂ ਹੈ, ਉਹਦੇ ਵਾਸਤੇ ਸਾਨੂੰ ਚਾਹੀਦਾ। ਕੁਝ ਜਿਹੜੇ ਯੰਗ ਜਨਰੇਸ਼ਨ ਸੀ ਉਹਨਾਂ ਦੀ ਪ੍ਰੋਬਲਮ, ਉਹ ਬੜੇ ਘੱਟ ਨੰਬਰ ਸੀ ਜਿਨ੍ਹਾਂ ਦੀ ਪ੍ਰੋਬਲਮ ਆ ਰਹੀ ਸੀ ਕਿ ਧਾਤ ਡਿੱਗਦੀ ਹੈ, ਵੀਰਜ ਪਤਲਾ ਹੋ ਗਿਆ ਵਿਆਹ ਤੋਂ ਪਹਿਲੇ ਜਿਵੇਂ ਹੈ, ਤੇ ਉਹ ਬੜੀ ਟੈਨਸ਼ਨ ਲੈ ਰਹੀ ਸੀ। ਉਹਨਾਂ ਵਾਸਤੇ ਫਿਰ ਅਸੀਂ 40 ਤੋਂ ਵੱਧ ਦੀ ਉਮਰ, 40 ਤੋਂ ਲੈ ਕੇ 100 ਸਾਲ ਦਾ ਬੰਦਾ ਇਹਨੂੰ ਖਾ ਸਕਦਾ ਹੈ।
ਅੱਛਾ, ਜੀ ਜੀ ਜੀ। ਤੇ ਫਿਰ ਜਿਹੜੀਆਂ ਨੂੰ ਪ੍ਰੋਬਲਮ ਹੈਗੀ ਹੈ ਡਾਕਟਰ ਸਾਹਿਬ, ਕਈ ਵਾਰ ਹੁੰਦਾ ਹੈ ਕਿ ਬਚਪਨ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਇਸ ਤਰ੍ਹਾਂ ਦੀਆਂ ਹੋ ਜਾਂਦੀਆਂ ਨੇ, ਉਹਨਾਂ ਤੇ ਕੰਮ ਕਰੇਗਾ ਇਹ?
ਬਿਲਕੁਲ ਕੰਮ ਕਰੇਗਾ। ਇਹ 40 ਸਾਲ 65 ਜੜੀ ਬੂਟੀਆਂ ਜਿਹੜਾ ਬੰਦੇ ਨੂੰ 20 ਸਾਲ ਦਾ ਬਣਾ ਦਿੰਦੀਆਂ। ਜਿਹੜਾ ਬੰਦਾ 20 ਸਾਲ ਦਾ ਹੈ ਉਹਨੂੰ ਹੋਰ ਉਹਦੀ ਉਮਰ ਹੀ ਨਹੀਂ ਘਟਣ ਦੇਣਗੀਆਂ। ਜਿਵੇਂ ਉਹਦੀ ਉਮਰ 30 ਸਾਲ ਹੋਏਗੀ ਪਰ ਉਹ ਮਹਿਸੂਸ 20 ਸਾਲ ਦਾ ਹੀ ਕਰੇਗਾ ਇਹਦੇ ਨਾਲ।
ਇਹਦੇ ਨਾਲ।
ਜਿਹੜਾ ਫਾਰਮੂਲਾ
ਇਹ ਕੀ ਨੁਸਖਾ ਫਾਰਮੂਲਾ? ਚਲੋ ਇੱਕ ਵਾਰ ਇਹ ਵੀ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਖੁਰਚਣਾ ਮਾਰ ਕੇ ਲਗਾਤਾਰ ਖੁਰਚਣਾ, ਜਦੋਂ ਦੇ ਅਸੀਂ ਆਏ ਹਾਂ ਖੁਰਚਣਾ ਤਾਂ ਖੜ ਹੀ ਨਹੀਂ ਰਿਹਾ ਇੱਥੇ ਵੀ। ਇਹ ਲਓ, ਇਹ ਜਿਹੜੀ ਚੀਜ਼ ਹੈਗੀ ਹੈ, ਦੇਖੋ ਤੁਸੀਂ ਇੱਕ ਵਾਰ ਕੀ ਚੀਜ਼ ਹੈ ਜਿਹੜੀ ਇਹ ਬਣੀ ਹੋਈ ਹੈ। ਇੱਥੇ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਵੱਡੇ ਕੜਾਹੇ ਹੈਗੇ ਨੇ ਜਿਹੜੇ ਉਹ ਯੂਜ਼ ਕੀਤੇ ਜਾ ਰਹੇ ਨੇ ਲਗਾਤਾਰ। ਇਹ ਖੜ ਹੀ ਨਹੀਂ ਰਿਹਾ ਜੀ ਤਾਂ ਖੁਰਚਣਾ ਇਹਨਾਂ ਦਾ, ਜਿਸ ਦਿਨ ਦੇ ਅਸੀਂ ਸਾਨੂੰ ਘੰਟਾ ਡੇਢ ਘੰਟਾ ਹੋ ਗਿਆ ਇਹਨੂੰ।
ਫਰੂਕੀ ਜੀ, ਇਹ ਜਿਹੜਾ ਹੈ ਇਹ ਇੱਥੇ ਤੱਕ ਸੀ, ਇਹ ਦੇਖੋ ਇੱਥੇ ਤੱਕ ਭਰਿਆ ਹੋਇਆ ਸੀ। ਇਹਨੂੰ ਅਸੀਂ ਭੁੰਨ ਭੁੰਨ ਕੇ ਭੁੰਨ ਭੁੰਨ ਕੇ ਇਹ ਅੱਧੇ ਤੋਂ ਵੀ ਘੱਟ ਹੋ ਗਿਆ। ਸੇਮ ਇੱਕ ਆਦਮੀਆਂ ਵਾਸਤੇ ਬਣ ਰਿਹਾ ਫਾਰਮੂਲਾ, ਇੱਧਰ ਜਿਹੜਾ ਫਾਰਮੂਲਾ ਬਣ ਰਿਹਾ ਲੇਡੀਜ਼ ਵਾਸਤੇ ਬਣ ਰਿਹਾ। ਇਹ ਬੇਸ ਤਿਆਰ ਹੋ ਰਿਹਾ, ਇਹਦੇ ਚ ਲੇਡੀਜ਼ ਤੇ ਜੈਂਟਸ ਦੇ ਹਿਸਾਬ ਨਾਲ ਦਵਾਈ ਪਾ ਦਾਂਗੇ।
ਠੀਕ ਹੈ।
ਉਸ ਤੋਂ ਬਾਅਦ ਜਿਵੇਂ ਹੀ ਤੁਸੀਂ ਪਹਿਲੀ ਚਮਚ ਖਾਓਗੇ, ਪਹਿਲੀ ਚਮਚ ਤੋਂ ਹੀ ਤੁਹਾਨੂੰ ਰਿਜ਼ਲਟ ਦੇ ਦੇਗਾ।
ਪਹਿਲੀ ਚਮਚ ਤੋਂ?
ਪਹਿਲੀ ਚਮਚ ਖਾਂਦੇ ਹੀ ਤੁਸੀਂ ਕਹਿ ਦੋਗੇ ਮੇਰੇ ਜਿਹੜੀ ਵੀ ਪੇਟ ਦੀ ਪ੍ਰੋਬਲਮ ਹੈ, ਉਹਨੂੰ ਬਿਲਕੁਲ ਠੀਕ ਕਰ ਦੇਗਾ। ਲੀਵਰ ਦੀ ਪ੍ਰੋਬਲਮ ਹੈ, ਉਹਨੂੰ ਠੀਕ ਕਰ ਦੇਗਾ। ਕਬਜ਼ ਹੈ, ਉਹਨੂੰ ਠੀਕ ਕਰ ਦੇਗਾ। ਜਦੋਂ ਗਰਮ ਦਵਾਈਆਂ ਖਾਂਦੇ ਆ ਕੋਈ ਵੀ, ਲੋਕੀ ਬਹੁਤ ਕਹਿੰਦੇ ਜੀ ਆਯੁਰਵੇਦ ਦੀ ਦਵਾਈ ਗਰਮ ਹੈ, ਗਰਮ ਹੈ, ਉਹ ਫਾਰਮੂਲਾ ਠੀਕ ਨਹੀਂ ਬਣਾਇਆ ਹੁੰਦਾ। ਆਯੁਰਵੇਦ ਦੀ ਦਵਾਈ ਲੀਵਰ ਨੂੰ, ਪੇਟ ਨੂੰ, ਕਬਜ਼ ਨੂੰ ਸਭ ਤੋਂ ਪਹਿਲਾ ਫਾਰਮੂਲਾ ਹੁੰਦਾ ਇਹਨੂੰ ਠੀਕ ਕਰੋ। ਜਦੋਂ ਤੁਸੀਂ ਡਾਈਜੈਸ਼ਨ ਨੂੰ ਠੀਕ ਕਰ ਲਿਆ, ਉਹ ਜੜੀ ਬੂਟੀਆਂ ਇਹਦੇ ਚ ਹੈ, ਉਹ ਠੀਕ ਕਰਨਗੀਆਂ। ਫਿਰ ਉਸ ਤੋਂ ਬਾਅਦ ਅਸੀਂ ਗੱਲ ਕਰਨੇ ਆ ਪਿਸ਼ਾਬ ਵਾਲੇ ਸਿਸਟਮ ਦੀ ਪੂਰਾ। ਫਿਰ ਸਾਡਾ ਰਿਪਰੋਡਕਟਿਵ ਸਿਸਟਮ, ਬੱਚਾ ਪੈਦਾ ਕਰਨ ਵਾਲਾ ਸਿਸਟਮ, ਚਾਹੇ ਉਹ ਆਦਮੀ ਦਾ ਹੈ, ਚਾਹੇ ਉਹ ਔਰਤ ਦਾ ਹੈ, ਉਹਨਾਂ ਨੂੰ ਠੀਕ ਕਰਨਾ। ਜਦੋਂ ਇਹ ਅਸੀਂ ਸਾਰੀ ਚੀਜ਼ਾਂ ਠੀਕ ਕਰ ਦਾਂਗੇ, ਪਿਸ਼ਾਬ ਪ੍ਰੋਡਕਸ਼ਨ, ਰਿਪਰੋਡਕਟਿਵ ਸਿਸਟਮ ਅਸੀਂ ਠੀਕ ਕਰ ਲਿਆ, ਨਾਲੇ ਗੈਸ, ਕਬਜ਼, ਤੇਜ਼ਾਬ ਇਹ ਠੀਕ ਕਰ ਲਿਆ, ਗੋਡੇ ਮੋਢਿਆਂ ਦੇ ਵਾਸਤੇ ਅਸੀਂ ਕੈਲਸ਼ੀਅਮ ਦੀ ਕਮੀ ਪੂਰੀ ਕਰਤੀ, ਵਿਟਾਮਿਨ ਦੀ ਕਮੀ ਪੂਰੀ ਕਰਤੀ, ਸਰੀਰ ਖੜ ਜਾਏਗਾ। ਜਦੋਂ ਸਰੀਰ ਖੜ ਜਾਏਗਾ, ਬੰਦਾ 20 ਸਾਲ ਦਾ ਜਵਾਨ ਜੀ।
ਕੀ ਬਾਤ ਹੈ। ਅੱਛਾ ਡਾਕਟਰ ਸਾਹਿਬ, ਫਿਰ ਜਿਹੜਾ ਇਸ ਤੋਂ ਪਹਿਲਾਂ ਤੁਸੀਂ ਬਣਾਇਆ ਸੀ ਆਲ ਓਵਰ ਚਮਨਪ੍ਰਾਸ਼ ਤੁਸੀਂ ਬਣਾਇਆ ਸੀ, ਉਹਦੇ ਵੀ ਬੜੇ ਵਧੀਆ ਲੋਕ ਧੰਨਵਾਦ ਕਰ ਰਹੇ ਨੇ ਜਿਹਦੇ ਗੋਡਿਆਂ 'ਚ, ਕਿਉਂਕਿ ਪਰਸਨਲੀ ਮੈਨੂੰ ਵੀ ਫੋਨ ਕਰਕੇ ਧੰਨਵਾਦ ਕਰਦੇ ਨੇ। ਕਿਸੇ ਨੂੰ ਗੋਡਿਆਂ ਦੀ ਪ੍ਰੋਬਲਮ ਸੀ, ਕਹਿੰਦੇ ਸਾਡੇ ਗੋਡੇ ਠੀਕ ਹੋ ਗਏ, ਕਿਸੇ ਨੂੰ ਮੋਢਿਆਂ ਦੀ। ਉਹ ਦਰਦਾਂ ਤੇ ਕਿਵੇਂ ਕੰਮ ਕਰਦੇ? ਦਰਦਾਂ ਤੇ ਵੀ ਨਾਲ ਨਾਲ ਕੰਮ ਕਰੂਗਾ?
ਉਹ ਜਿਹੜੀ ਜੜੀ ਬੂਟੀਆਂ ਹੈ, ਉਹਦੇ ਚ ਦਸ਼ਮੂਲਾ ਦੀ ਜੜੀ ਬੂਟੀਆਂ ਪੈਂਦੀ ਹੈ। ਮੈਂ ਬਾਰ-ਬਾਰ ਕਹਿਣਾ, ਜਿਹੜੀ ਵੀ ਦਰਦ ਹੈ ਸਰੀਰ 'ਚ, ਉਹ ਵਾਯੂ ਕਰਕੇ ਦਰਦ ਹੈ।
ਠੀਕ ਹੈ।
ਵਾਯੂ ਅਗਰ ਤੁਸੀਂ ਠੀਕ ਕਰ ਲਈ, ਤੁਹਾਡੇ ਗੋਡੇ, ਮੋਢੇ, ਜੋੜ, ਸਰਵਾਈਕਲ ਕੋਈ ਵੀ ਦਰਦ ਨਹੀਂ ਹੋਏਗੀ, ਰੂਮੇਟੋਇਡ ਅਰਥਰਾਈਟਿਸ ਨਹੀਂ ਹੋਏਗਾ, ਆਮ ਵਾਤ ਨਹੀਂ ਹੋਏਗਾ। ਆਮ ਵਾਤ ਕੀ ਹੈ? ਆਮ ਤੇ ਵਾਤ, ਆਮ ਹੁੰਦਾ ਹੈ ਨਾ ਪਚਿਆ ਹੋਇਆ ਖਾਣਾ, ਵਾਤ ਹੁੰਦੀ ਹੈ ਵਾਯੂ ਵੱਧ ਗਈ ਉਹਦੇ ਨਾਲ। ਜਦੋਂ ਤੁਸੀਂ ਡਾਈਜੈਸ਼ਨ ਠੀਕ ਕਰ ਲਿਆ, ਵਾਯੂ ਠੀਕ ਕਰ ਲਈ, ਜਦੋਂ ਇਹ ਦੋ ਚੀਜ਼ਾਂ ਤੁਸੀਂ ਠੀਕ ਕਰ ਲੋਗੇ, ਤੁਹਾਨੂੰ ਕੋਈ ਵੀ ਗੋਡੇ ਮੋਢੇ ਜੋੜਾਂ ਦੀ ਕੋਈ ਪੇਨ ਨਹੀਂ ਹੋਏਗੀ, ਯੂਰਿਕ ਐਸਿਡ ਵੀ ਨਹੀਂ ਵਧੇਗਾ। ਇਸ ਕਰਕੇ ਇਹ ਫਾਰਮੂਲਾ, ਕਿਉਂਕਿ ਇਹਦੇ ਦਸ਼ਮੂਲਾ ਦੇ ਦਰਵਯ ਹੈ, ਉਹ ਪਾਉਣ ਤੋਂ ਬਾਅਦ ਜਦੋਂ ਅਸੀਂ ਇਹ ਚੀਜ਼ ਬਣਾ ਦਿੰਦੇ ਆ, ਇਹ ਗੋਡੇ ਮੋਢਿਆਂ ਦੇ ਦਰਦ ਨੂੰ ਬਿਲਕੁਲ ਠੀਕ ਕਰ ਦਿੰਦੀ ਹੈ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਹੈ, ਇਹ ਜਿਹੜੇ ਸਾਡੇ ਬਜ਼ੁਰਗ ਹੈਗੇ ਸੀ ਇਦਾਂ ਦੀਆਂ ਚੀਜ਼ਾਂ ਖਾਂਦੇ ਸੀ ਜਾਂ ਉਹਨਾਂ ਨੂੰ ਜਿਹੜੇ ਕੁਝ ਖਾਂਦੇ ਸੀ ਉਹਦੇ ਵਿੱਚ ਹੀ ਇੰਨੀ ਜ਼ਿਆਦਾ ਐਨਰਜੀ ਸੀ?
ਦੇਖੋ, ਬਜ਼ੁਰਗ ਸਾਡੇ ਪਹਿਲੇ ਹੀ ਬਹੁਤ ਸਿਆਣੇ ਸੀ ਸਾਡੇ ਤੋਂ, ਉਹ ਆਯੁਰਵੇਦ ਨੂੰ ਰੈਗੂਲਰ ਫੋਲੋ ਕਰਦੇ ਸੀ। ਬਹਿ ਕੇ ਪਾਣੀ ਪੀਣਾ, ਸਵੇਰੇ ਪਾਣੀ ਪੀਣਾ, ਜੜੀ ਬੂਟੀਆਂ ਨਾਲੇ ਨਾਲੇ ਆਪਣੇ ਭੋਜਨ ਵਿੱਚ ਐਡ ਰੱਖਣੀਆਂ, ਘਿਓ ਦੇਸੀ ਖਾਣਾ। ਹੁਣ ਸਾਰਾ ਕੁਝ ਆਰਟੀਫੀਸ਼ੀਅਲ ਹੋ ਗਿਆ। ਜਿੰਨੀ ਚੀਜ਼ ਹੈ, ਤੁਸੀਂ ਘਿਓ ਦੀ ਜਗ੍ਹਾ ਤੁਸੀਂ ਡਾਲਡਾ ਵਰਤਣ ਲੱਗੇ, ਤੇਲ ਵਰਤਣ ਲੱਗੇ, ਓਲੀਵ ਆਇਲ ਤੇ ਚਲੇ ਗਏ, ਤੁਸੀਂ ਐਵੇਂ ਦੀ ਚੀਜ਼ਾਂ ਤੇ ਚਲੇ ਗਏ ਜਿਹੜੇ ਸਾਡੇ ਹੁੰਦੇ ਸੀਗੀਆਂ ਹੀ ਨਹੀਂ। ਫਿਰ ਉਸ ਤੋਂ ਬਾਅਦ ਸਾਡੇ ਜਿਹੜੇ ਵੱਡੇ ਬਜ਼ੁਰਗ ਸੀ, ਉਹ ਸੌਂਫ, ਜੀਰਾ, ਅਜਵੈਣ, ਹਲਦੀ, ਇਹ ਸਾਰੀ ਚੀਜ਼ਾਂ ਨੂੰ ਆਪਣੀ ਰਸੋਈ ਨੂੰ ਉਹ ਰਸੋਈ ਸਮਝਦੇ ਸੀ। ਅਸੀਂ ਬਣਾਤੀ ਕਿਚਨ, ਅਸੀਂ ਮਸਾਲੇ ਬਣਾਤੇ, ਉਹ ਸੀਗੀਆਂ ਜੜੀ ਬੂਟੀਆਂ। ਇਹ ਹੁਣ ਅਗਰ ਜਿਹੜਾ ਬੰਦਾ ਜੜੀ ਬੂਟੀ ਅੱਜ ਵੀ ਪਿੰਡ 'ਚ ਯੂਜ਼ ਕਰ ਰਿਹਾ, ਆਪਣੇ ਮਸਾਲਿਆਂ ਨੂੰ ਮਸਾਲਿਆਂ ਦੀ ਤਰ੍ਹਾਂ ਵਰਤੋਂ ਕਰ ਰਿਹਾ, ਉਹ ਅੱਜ ਵੀ ਬਿਮਾਰ ਨਹੀਂ ਹੈ। ਪਰ ਜਿੰਨੇ ਪੀਜ਼ਾ, ਬਰਗਰ ਇਹਦੇ ਪਾਸੇ ਆ ਗਏ, ਉਹ ਉਹਨਾਂ ਦਾ ਸਰੀਰ ਖਰਾਬ ਹੋ ਗਿਆ, ਲੀਵਰ ਫੈਟੀ ਹੋ ਗਿਆ, ਕੋਲੇਸਟ੍ਰੋਲ ਜਮ੍ਹਾਂ ਹੋਣ ਲੱਗ ਗਿਆ, ਸਟੰਟ ਪੈਣ ਲੱਗ ਗਿਆ। ਸਿਰਫ ਤੁਸੀਂ ਇਹ ਜਿਹੜਾ ਅਸੀਂ ਬਣਾ ਰਹੇ ਹਾਂ ਐਨਰਜੀ ਵਾਸਤੇ ਅਸ਼ਵਿਨੋ ਪ੍ਰਾਸ਼, ਇਹ ਬੋਡੀ ਨੂੰ ਫੁੱਲ ਐਨਰਜੀ ਦੇ ਦੇਗਾ। ਅਗਰ ਇਹ ਤੁਸੀਂ ਖਾ ਲਿਆ ਤੇ ਨਾਲੇ ਚਮਨਪ੍ਰਾਸ਼ ਖਾ ਲਿਆ, ਕਿਆ ਹੀ ਬਾਤ ਹੈ, ਤੁਹਾਨੂੰ ਸਾਰੀ ਉਮਰ ਕੋਈ ਦਵਾਈ ਲੈਣ ਦੀ ਲੋੜ ਨਹੀਂ ਪੈਣੀ।
ਮਤਲਬ ਸਪੈਸ਼ਲੀ 40 ਪਲੱਸ ਵਾਲਿਆਂ ਵਾਸਤੇ ਨੁਸਖਾ ਫਾਰਮੂਲਾ ਤੁਸੀਂ ਜਿਹੜਾ ਬਣਾ ਰਹੇ ਹੋ। ਨੀਂਦ ਦੀ ਬੜੀ ਪ੍ਰੋਬਲਮ ਹੈ, ਕਹਿੰਦੇ ਜੀ ਨੀਂਦ ਨਾ ਆਉਣ ਕਰਕੇ ਸਾਨੂੰ ਨਾ ਸਾਡੇ ਕਿਸੇ ਪਾਸੇ ਸਵੇਰੇ ਅਸੀਂ ਉੱਠਦੇ ਹਾਂ, ਲੱਗਦਾ ਕਿ ਅਸੀਂ ਸੁੱਤੇ ਹੀ ਨਹੀਂ, ਸੁਭਾਅ ਚਿੜਚਿੜਾ ਹੋ ਗਿਆ, ਸਿਰ ਦਰਦ ਰਹਿੰਦਾ ਹੈ, ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਉਹਨਾਂ ਤੇ ਕਿਵੇਂ ਅਸਰ ਕਰੇਗਾ? ਤੁਸੀਂ ਦੱਸ ਰਹੇ ਸੀ ਕਿ ਉਹਨਾਂ ਦਾ ਵੀ ਹੱਲ ਹੈ।
ਦੇਖੋ, ਜਦੋਂ ਤੁਹਾਡੀ ਬੋਡੀ 'ਚ ਪੂਰੀ ਐਨਰਜੀ ਆ ਗਈ, ਤੁਹਾਡੇ ਥਕਾਵਟ ਕਿਉਂ ਹੁੰਦੀ ਹੈ ਰਾਤੀ? ਰਾਤੀ ਬੰਦਾ ਸੌਂਦਾ ਹੈ, ਸੌਣ ਤੋਂ ਬਾਅਦ ਇੱਕ ਜਦੋਂ ਬੰਦਾ ਸੌਂਦਾ ਉਸ ਤੋਂ 4 ਘੰਟੇ ਬਾਅਦ ਬੋਡੀ ਰਿਕਵਰੀ ਚਲੀ ਜਾਂਦੀ ਹੈ। ਜਦੋਂ ਤੁਸੀਂ ਸੋਓਗੇ, ਤੁਹਾਡਾ ਸਰੀਰ ਥੱਕਿਆ ਹੋਇਆ 4 ਘੰਟੇ ਦੀ ਜਗ੍ਹਾ 6 ਘੰਟੇ ਬਾਅਦ ਬੋਡੀ ਰਿਕਵਰੀ ਤੇ ਜਾਏਗੀ। ਇੰਨੇ ਸਵੇਰੇ ਉੱਠਣ ਦਾ ਟਾਈਮ ਹੋ ਜਾਂਦਾ ਹੈ। ਜਦੋਂ ਤੁਸੀਂ ਇਹ ਚੀਜ਼ ਖਾਂਦੇ ਹੋ, ਤੁਹਾਡੀ ਬੋਡੀ ਦੀ ਥਕਾਵਟ ਘੱਟ ਹੁੰਦੀ ਹੈ ਪੂਰਾ ਦਿਨ। ਜਦੋਂ ਥਕਾਵਟ ਘੱਟ ਹੁੰਦੀ ਹੈ, 4 ਘੰਟੇ ਬਾਅਦ ਬੋਡੀ ਨੂੰ ਐਨਰਜੀ ਮਿਲਣੀ ਸ਼ੁਰੂ ਹੋ ਜਾਂਦੀ ਹੈ। ਬੋਡੀ ਆਪਣੇ ਆਪ ਨੂੰ ਰੀਜੂਵੀਨੇਟ ਕਰ ਲੈਂਦੀ ਹੈ। ਜਦੋਂ ਰੀਜੂਵੀਨੇਟ ਕਰ ਲੈਂਦੀ ਹੈ, ਸਟ੍ਰੈਸ, ਮਾਈਗ੍ਰੇਨ, ਹੈਡੇਕ, ਕੋਈ ਉਹਨਾਂ ਨੂੰ ਸਿਰ ਦੇ ਵਿੱਚ ਦਰਦ ਹੋ ਰਹੀ ਹੈ, ਨਜ਼ਲਾ ਜ਼ੁਕਾਮ ਆ ਰਿਹਾ, ਉਹ ਸਾਰਾ ਕੁਝ ਠੀਕ ਹੋ ਜਾਏਗਾ। ਰਾਤੀ ਨੀਂਦ ਪੀਸਫੁਲ ਆਏਗੀ, ਆਕਸੀਜਨ ਪੀਸਫੁਲ ਜਾਏਗੀ। ਜਦੋਂ ਸਾਹ ਪ੍ਰੋਪਰ ਆਏਗਾ, ਹੈਡੇਕ ਨਹੀਂ ਹੋਏਗੀ, ਸਟ੍ਰੈਸ ਨਹੀਂ ਹੋਏਗੀ, ਸਵੇਰੇ ਬੰਦਾ ਐਨ ਖਿਲਿਆ ਉੱਠੇਗਾ।
ਕੀ ਬਾਤ ਹੈ, ਕੀ ਬਾਤ ਹੈ ਜੀ। ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਜਾਣਕਾਰੀ ਦੇਣ ਵਾਸਤੇ। ਤੁਸੀਂ ਦੇਖੋ, ਇੱਕ ਵਾਰ ਫਿਰ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਦਿੰਦੇ ਹਾਂ ਇੱਥੇ ਡਾਕਟਰ ਸਾਹਿਬ ਨਾਲ ਮਿਲ ਕੇ। ਇਹ ਨੁਸਖਾ ਫਾਰਮੂਲਾ ਹੈ ਜਿਹੜਾ ਖਾਸ ਕਰਕੇ 40 ਪਲੱਸ ਵਾਲੇ ਲੋਕਾਂ ਵਾਸਤੇ ਜਿਹੜਾ ਡਾਕਟਰ ਵਿਵੇਕ ਆਹੂਜਾ ਸਾਹਿਬ ਜਿਹੜਾ ਬਣਾ ਰਹੇ ਨੇ। ਲਗਾਤਾਰ ਜਿਸ ਟਾਈਮ ਦੇ ਅਸੀਂ ਇੱਥੇ ਆਏ ਹਾਂ, ਇਹਨਾਂ ਦਾ ਖੁਰਚਣਾ ਹੀ ਜਿਹੜਾ ਲਗਾਤਾਰ ਲਗਾਤਾਰ ਖੁਰਚਣਾ ਜਿਹੜਾ ਇੱਥੇ ਚੱਲ ਰਿਹਾ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਦੇਖਣ ਨੂੰ ਜਿਹੜਾ ਇਹ ਬਿਲਕੁਲ ਉਸੇ ਤਰ੍ਹਾਂ ਦਾ ਨੁਸਖਾ ਫਾਰਮੂਲਾ ਲੱਗਦਾ ਜਿਸ ਤਰ੍ਹਾਂ ਦਾ ਜੰਗਲੀ ਚਮਨਪ੍ਰਾਸ਼ ਸੀ। ਅੱਛਾ ਡਾਕਟਰ ਸਾਹਿਬ, ਫਿਰ 40 ਪਲੱਸ ਚ ਆਉਂਦਿਆਂ ਆਉਂਦਿਆਂ ਹੋਰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਹੋ ਜਾਂਦੀਆਂ ਨੇ, ਜਿਵੇਂ ਅਸੀਂ ਕਹਿ ਲਈਏ ਕਿ ਸਰੀਰ ਹੈਗਾ, ਕਹਿੰਦੇ ਵੀ ਸਾਡਾ ਦਿਲ ਤਾਂ ਬਹੁਤ ਜ਼ਿਆਦਾ ਕਰਦਾ ਵੀ ਅਸੀਂ ਘੁੰਮੀਏ ਫਿਰੀਏ, ਸਾਡੇ 'ਚ ਐਨਰਜੀ ਹੋਵੇ, ਪਰ ਉਹ ਜਿਹੜੀ ਤਾਕਤ ਹੈਗੀ ਆ ਉਹ ਮਤਲਬ ਆਤਮਾ ਅੰਦਰੋਂ ਆਵਾਜ਼ ਮਾਰਦੀ ਹੈ ਪਰ ਸਰੀਰ ਸਾਥ ਨਹੀਂ ਦਿੰਦਾ।
ਦੇਖੋ, ਇਹ ਤਾਂ ਹੀ ਫਾਰਮੂਲਾ ਬਣਾਇਆ, ਜਿਹੜੀ ਗੱਲ ਤੁਸੀਂ ਨਾ ਘੁੰਮ ਕੇ ਫਿਰ ਉਹੀ ਗੱਲ ਪਾ ਲੈਂਦੇ ਹੋ।
ਹਾਂਜੀ,
ਇਹ ਫਾਰਮੂਲਾ ਤੁਹਾਨੂੰ ਖੜਾ ਕਰ ਦੇਗਾ ਸਰੀਰ ਨੂੰ।
ਅੱਛਾ
ਇਹ ਤੇ ਤੁਸੀਂ ਇਹ ਸਮਝੋ ਵੀ ਐਨਰਜੀ ਦਾ ਭੰਡਾਰ ਹੈ।
ਅੱਛਾ
ਇਸ ਤੋਂ ਉੱਤੇ ਐਨਰਜੀ ਦਾ ਕੋਈ ਫਾਰਮੂਲਾ ਨਹੀਂ ਹੈ, ਕੋਈ ਤੁਸੀਂ ਕਹਿ ਲਓ ਦਵਾਈ ਨਹੀਂ ਹੈ। ਜਦੋਂ ਤੁਸੀਂ ਇੰਨੀ ਸਾਰੀ ਜੜੀ ਬੂਟੀਆਂ ਪਾ ਕੇ ਤੁਸੀਂ ਐਨਰਜੀ ਵਾਸਤੇ ਚੀਜ਼ ਬਣਾ ਲਈ, ਤੁਹਾਡਾ ਸਰੀਰ ਹੀ ਨਹੀਂ ਥੱਕੇਗਾ।
ਜੀ ਜੀ ਠੀਕ ਹੈ,
ਜਦੋਂ ਥੱਕੇਗਾ ਨਹੀਂ, ਤੁਸੀਂ ਕਹੋਗੇ ਕਿਆ ਬਾਤ ਹੈ, ਸਰੀਰ ਤਿਆਰ ਹੈ ਜੀ ਸਾਡਾ, ਹੁਣ ਜੋ ਮਰਜ਼ੀ ਕੰਮ ਕਰਾ ਲਓ, ਚਾਹੇ ਦਿਨੇ ਕਰਾ ਲਓ, ਚਾਹੇ ਰਾਤ ਨੂੰ ਕਰਾ ਲਓ, ਤੁਹਾਡਾ ਕੋਈ ਤੁਹਾਨੂੰ ਐਨਰਜੀ ਦੀ ਕਮੀ ਨਹੀਂ ਆਣੀ।
ਅੱਛਾ, ਕੀ ਬਾਤ
ਸਰੀਰ ਵਿੱਚ ਜਿੰਨੀ ਮਰਦਾਨਾ ਕਮਜ਼ੋਰੀ ਹੈ ਉਹ ਸਰੀਰ ਵਿੱਚੋਂ ਖਤਮ ਹੋ ਜਾਏਗੀ, ਜਿੰਨੀ ਲੇਡੀਜ਼ ਦੀ ਪ੍ਰੋਬਲਮ ਹੈ ਉਹ ਸਰੀਰ ਵਿੱਚੋਂ ਖਤਮ ਹੋ ਜਾਏਗੀ।
ਜੀ ਜੀ। ਅੱਛਾ, ਤੇ ਡਾਕਟਰ ਸਾਹਿਬ, ਫਿਰ ਜੇ ਕਿਸੇ ਨੇ ਘਰੇ ਨੁਸਖਾ ਫਾਰਮੂਲਾ ਬਣਾਉਣਾ, ਤੁਹਾਨੂੰ ਫੋਨ ਤੇ ਪੁੱਛ ਸਕਦੇ ਨੇ?
ਸਾਨੂੰ ਫੋਨ ਤੇ ਪੁੱਛ ਸਕਦਾ, ਇਹ ਫਾਰਮੂਲਾ ਨੁਸਖਾ ਜਦੋਂ ਅਸੀਂ ਕੋਈ ਲੈਂਦਾ, ਉਹਦੇ ਤੇ ਫਾਰਮੂਲਾ ਲਿਖਿਆ ਵੀ ਹੋਇਆ ਕਿਹੜੀ ਕਿਹੜੀ ਜੜੀ ਬੂਟੀਆਂ ਪਾਈਆਂ। ਕਹਿੰਦਾ ਜੀ ਹੁਣ ਮੈਂ ਸਿੱਧਾ ਨਹੀਂ ਦੱਸ ਸਕਦਾ, ਇਹ 65 ਸਾਲ ਦੇ ਬੰਦੇ ਨੂੰ 20 ਸਾਲ ਦਾ ਬਣਾ ਦੇਗਾ, ਮੁੱਕਦੀ ਗੱਲ ਹੈ ਜਿਹੜੀ ਮੈਂ ਤੁਹਾਨੂੰ ਕਹਿ ਰਿਹਾ।
ਵਾਹ, ਕੀ ਬਾਤ ਹੈ, ਕੀ ਮਤਲਬ ਸਪੈਸ਼ਲ ਉਸ ਚੀਜ਼ ਵਾਸਤੇ।
ਹਾਂ, ਬਸ ਸਪੈਸ਼ਲ ਬਣ ਰਿਹਾ ਹੈ। ਹੁਣ ਤੁਸੀਂ ਮੇਰੇ ਮੂੰਹ ਤੋਂ ਸਿੱਧਾ ਕਢਾਉਣਾ ਚਾਹੁੰਦੇ ਹੋ, ਫਿਰ ਮੈਨੂੰ ਚੰਗਾ ਨਹੀਂ ਲੱਗਦਾ, ਪਰ ਇਹ ਜਵਾਨ ਬਣਾ ਦੇਗਾ ਤੁਹਾਨੂੰ, ਤੁਹਾਨੂੰ ਕੋਈ ਫਾਰਮੂਲਾ ਹੋਰ ਲੈਣ ਦੀ ਲੋੜ ਨਹੀਂ ਪੈਣੀ।
ਠੀਕ ਹੈ। ਅੱਛਾ, ਇੱਕ ਆਖਿਰ ਦੇ ਵਿੱਚ ਸਵਾਲ, ਵੀਡੀਓ ਕਾਫੀ ਲੰਬੀ ਬਣ ਰਹੀ ਹੈ ਡਾਕਟਰ ਸਾਹਿਬ। ਜਿਹੜੇ ਲੋਕਾਂ ਨੇ ਗਰਮ ਚੀਜ਼ਾਂ ਖਾ ਖਾ ਕੇ ਐਨਰਜੀ ਵਧਾਉਣ ਦੇ ਚੱਕਰ 'ਚ ਕਿਸੇ ਨੇ ਆਪਣੇ ਗੁਰਦੇ ਖਰਾਬ ਕਰ ਲਏ, ਕਿਸੇ ਨੇ ਆਪਣੀ ਕਿਡਨੀ ਖਰਾਬ ਕਰ ਲਈ, ਕਿਸੇ ਨੇ ਆਪਣਾ ਲੀਵਰ ਖਰਾਬ ਕਰ ਲਿਆ, ਕਿਸੇ ਨੇ ਆਪਣਾ ਪੇਟ ਖਰਾਬ ਕਰ ਲਿਆ, ਕਿਸੇ ਨੂੰ ਬਵਾਸੀਰ ਹੋ ਗਈ, ਕਿਸੇ ਨੂੰ ਕੋਈ ਪ੍ਰੋਬਲਮ ਹੋ ਗਈ, ਕਿਸੇ ਨੂੰ ਕੋਈ ਪ੍ਰੋਬਲਮ ਹੋ ਗਈ, ਉਹਨਾਂ ਨੂੰ ਰਿਕਵਰ ਕਰੇਗਾ?
ਹਾਂ, ਇਹ ਕੀਤੀ ਹੈ ਜਿਹੜੀ ਮੈਂ ਤੁਹਾਨੂੰ ਕਹਿ ਰਿਹਾ ਸੀ ਨਾ, ਬੇਸ ਕਿਉਂ ਤਿਆਰ ਕੀਤਾ।
ਹਾਂਜੀ,
ਬੇਸ ਆਂਵਲੇ ਦਾ ਇਸੇ ਵਾਸਤੇ ਤਿਆਰ ਕੀਤਾ, ਆਂਵਲਾ ਤੁਹਾਡੇ ਡਾਈਜੈਸ਼ਨ ਨੂੰ ਠੀਕ ਕਰਦਾ ਹੈ।
ਠੀਕ ਹੈ,
ਤੁਸੀਂ ਜਦੋਂ ਗਰਮ ਚੀਜ਼ਾਂ ਖਾਣੀਆਂ, ਨਾਲੇ ਤੁਹਾਡੇ ਕੋਲ ਐਸੀ ਚੀਜ਼ ਹੋਣੀ ਚਾਹੀਦੀ ਹੈ ਜਿਹੜੀ ਤੁਹਾਡੇ ਢਿੱਡ ਨੂੰ ਠੀਕ ਰੱਖੇ, ਲੀਵਰ ਨੂੰ ਠੀਕ ਰੱਖੇ, ਕਿਡਨੀ ਨੂੰ ਠੀਕ ਰੱਖੇ।
ਠੀਕ ਹੈ,
ਇਸ ਵਾਸਤੇ ਬੇਸ ਆਂਵਲੇ ਦਾ ਚੁੱਕਿਆ ਹੈ। ਇਨ ਜੜੀ ਬੂਟੀਆਂ 'ਚ ਅਸੀਂ ਗੋਖਰੂ ਪਾਇਆ। ਗੋਖਰੂ ਦਾ ਸਭ ਤੋਂ ਵੱਡਾ ਕੰਮ ਹੁੰਦਾ ਕਿਡਨੀ ਨੂੰ ਬਚਾਉਣ ਦਾ। ਪੁਨਰਨਵਾ ਪਾਇਆ, ਕੀ ਕੰਮ ਹੈ? ਕਿਡਨੀ ਨੂੰ ਬਚਾਉਣ ਦਾ। ਗੋਖਰੂ ਕੰਮ ਕਰਦਾ ਹੈ ਸੈਕਸ਼ੂਅਲ ਸਿਸਟਮ ਦੇ ਉੱਤੇ, ਪੂਰਾ ਰਿਪਰੋਡਕਟਿਵ ਸਿਸਟਮ ਦੇ ਉੱਤੇ, ਉਹ ਇਹਦੇ 'ਚ ਹੈ। ਆਂਵਲੇ ਦਾ ਬੇਸ ਪੈ ਗਿਆ, ਭੂਮੀ ਆਂਵਲਾ ਪੈ ਗਿਆ, ਭੂਮੀ ਆਂਵਲਾ ਕੰਮ ਕਰੇਗਾ ਲੀਵਰ ਦੇ ਉੱਤੇ। ਜਦੋਂ ਇਹ 65 ਜੜੀ ਬੂਟੀਆਂ ਦਾ ਇੱਕ ਇੱਕ ਦਾ ਮੈਂ ਤੁਹਾਨੂੰ ਵੇਰਵਾ ਦੇਣ ਲੱਗ ਜਾਣਾ, ਸਾਰਾ ਦਿਨ ਟੱਪ ਜਾਣਾ। ਇਹ ਸਾਰੀ ਜਿਹੜੀ ਚੀਜ਼ਾਂ ਹੈ, ਇਹ ਸਾਰੀ ਚੀਜ਼ਾਂ 100% ਤੁਹਾਡੇ ਡਾਈਜੈਸਟਿਵ ਸਿਸਟਮ ਨੂੰ ਠੀਕ ਰੱਖਣਗੀਆਂ। ਜਿਹੜੀ ਗਰਮ ਚੀਜ਼ਾਂ ਇਹਦੇ 'ਚ ਹੈਗੀਆਂ, ਜਿਵੇਂ ਅਸ਼ਵਗੰਧਾ ਹੈ, ਸਾਲਮ ਮਿਸ਼ਰੀ ਹੈ, ਸਾਲਮ ਪੰਜਾ ਹੈ, ਉਹ ਚੀਜ਼ਾਂ ਹੈਗੀਆਂ ਜਿਹੜੀਆਂ, ਉਹਦੀ ਕਾਟ ਹੈ ਆਂਵਲਾ, ਉਹਦੀ ਕਾਟ ਹੈ ਭੂਮੀ ਆਂਵਲਾ। ਉਹ ਸਿਸਟਮ ਨੂੰ ਠੀਕ ਕਰੇਗਾ, ਲੀਵਰ ਨੂੰ ਠੀਕ ਕਰੇਗਾ, ਗਰਮੀ ਨਹੀਂ ਹੋਣ ਦੇਗਾ, ਕਬਜ਼ ਨਹੀਂ ਬਣਨ ਦੇਗਾ। ਜਦੋਂ ਇਹ ਚੀਜ਼ਾਂ ਨਹੀਂ ਹੋ ਗਈਆਂ, ਤੁਸੀਂ ਇਹ ਚੀਜ਼ਾਂ ਠੀਕ ਕਰ ਲਈਆਂ, ਸਰੀਰ ਤੁਹਾਡਾ ਤਿਆਰ ਹੈ।
ਜੀ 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 ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਇਸ ਵੇਲੇ ਅਸੀਂ ਦਿਖਾ ਰਹੇ ਹਾਂ haqeeqat TV punjabi ਦੇ ਉੱਤੇ। ਇੱਕ ਵਾਰ ਫੇਰ 40 ਪਲੱਸ ਵਾਲਿਆਂ ਵਾਸਤੇ ਇਹ ਜਿਹੜਾ ਨੁਸਖਾ ਫਾਰਮੂਲਾ ਡਾਕਟਰ ਵਿਵੇਕ ਆਹੂਜਾ ਸਾਹਿਬ ਜਿਹੜਾ ਰੈਡੀ ਕਰ ਰਹੇ ਨੇ, ਜਿਨ੍ਹਾਂ ਨੂੰ ਦਿੱਕਤ ਹੈਗੀ ਹੈ, ਜਿਨ੍ਹਾਂ ਨੂੰ ਅਸੀਂ ਕਹਿ ਲਈਏ ਕਿ ਸਾਰਾ ਦਿਨ ਥਕਾਵਟ ਮਹਿਸੂਸ ਹੁੰਦੀ ਹੈ, ਕੰਮ ਤੇ ਆਉਣ ਤੋਂ ਬਾਅਦ ਕੋਈ ਹੋਰ ਕੰਮ ਕਰਨ ਦਾ ਮੂਡ ਹੀ ਨਹੀਂ ਬਣਦਾ, ਨਾ ਬੱਚਿਆਂ ਨਾਲ ਖੇਡਣ ਦਾ ਮੂਡ ਬਣਦਾ ਹੈ, ਨਾ ਫੈਮਿਲੀ ਨੂੰ ਟਾਈਮ ਦੇਣ ਦਾ ਮੂਡ ਹੁੰਦਾ ਹੈ ਤੇ ਨਾ ਹੀ ਤੇ ਕਿਤੇ ਘੁੰਮਣ ਫਿਰਨ ਦਾ ਜਿਹੜਾ ਉਹਨਾਂ ਦਾ ਕੋਈ ਮੌਕਾ ਉਹ ਬਣਾਉਂਦੇ ਨੇ, ਕਿਉਂਕਿ ਸਰੀਰ ਦੇ ਵਿੱਚ ਕੰਮ ਤੇ ਵਾਪਸ ਆਉਣ ਤੋਂ ਬਾਅਦ ਇੰਨੀ ਪਾਵਰ, ਇੰਨੀ ਤਾਕਤ ਹੈਗੀ ਹੈ ਜਿਹੜੀ ਉਹ ਬਚਦੀ ਹੈ ਨਹੀਂ। ਸਾਡਾ ਵੀ ਦਿਲ ਜਿਹੜਾ ਹੈਗਾ ਪੂਰਾ ਪੂਰਾ ਖੁਸ਼ ਹੋ ਜਾਂਦਾ ਹੈ ਇਹਦੇ ਨਾਲ, ਜਦੋਂ ਅਸੀਂ ਇੱਥੇ ਆ ਕੇ ਇਸ ਤਰ੍ਹਾਂ ਦੇ ਨੁਸਖੇ, ਇਸ ਤਰ੍ਹਾਂ ਦੇ ਫਾਰਮੂਲੇ, ਇਸ ਤਰ੍ਹਾਂ ਦੇ ਟੋਟਕੇ ਜਿਹੜੇ ਤੁਹਾਡੇ ਵਾਸਤੇ ਲੈ ਕੇ ਆਉਣੇ ਆ। ਜੀ ਡਾਕਟਰ ਸਾਹਿਬ,
ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹ ਰਿਹਾ ਸੀ, ਦੇਖੋ ਆਪਣੇ ਭੁੰਦੇ ਭੁੰਦੇ ਨਾ ਇੱਧਰ ਘਿਓ ਛੱਡਤਾ, ਇਹ ਸਾਰਾ ਘਿਓ ਆਣਾ ਸ਼ੁਰੂ ਹੋ ਗਿਆ ਇਸ ਕੋਨੇ ਤੇ।
ਹਾਂਜੀ,
ਇਹ ਦੇਖੋ ਹੁਣ ਇਹ ਗੋਲਾ ਘੁੰਮ ਗਿਆ, ਇਹ ਘਿਓ ਆਣਾ ਸ਼ੁਰੂ ਹੋ ਗਿਆ ਕੋਨੇ ਤੇ, ਇਹ ਤਿਆਰ ਹੋ ਗਿਆ ਹੁਣ, ਇਹ ਤਿਆਰ ਹੋਣਾ ਸ਼ੁਰੂ ਹੋ ਗਿਆ।
ਜੀ ਜੀ,
ਬਸ ਇਹ ਹੁਣ 8 ਘੰਟੇ ਹੋਰ ਲੱਗਣਗੇ।
ਕਿੰਨੇ ਜੀ, ਕਿੰਨੇ ਦਿਨ ਹੋ ਗਏ ਇਹਨਾਂ ਨੂੰ ਲੱਗਿਆ ਨੂੰ?
8 ਘੰਟੇ। ਇਹ 4 ਦਿਨ ਹੋ ਗਏ ਜੀ ਲੱਗੇ, 4 ਦਿਨ ਹੋ ਗਏ।
4 ਦਿਨ ਹੋ ਗਏ।
ਤੇ ਇਹ ਤੁਹਾਡੇ ਵਾਸਤੇ ਫਾਰਮੂਲਾ ਤਿਆਰ ਕਰ ਰਹੇ ਹਾਂ, ਤੇ ਇਹਨੂੰ ਵਰਤੋਂ ਕਰੋ, ਇਸ ਫਾਰਮੂਲੇ ਦੀ ਵਰਤੋਂ ਕਰਕੇ ਸਾਨੂੰ ਦੱਸਿਆ।
ਜੀ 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 ਜੀ,
ਇਹ ਦੇਖੋ ਸਾਰਾ ਘਿਓ ਛੱਡਣ ਲੱਗ ਗਿਆ, ਮੈਨੂੰ ਬੜੀ ਖੁਸ਼ੀ ਹੈ, 4 ਦਿਨ ਦੀ ਮਿਹਨਤ ਹੁਣ ਰੰਗ ਲਿਆਈ।
ਹਾਂਜੀ ਹਾਂਜੀ ਹਾਂਜੀ।
ਇਹ ਚਾਂਸ ਦੀ ਗੱਲ ਹੈ, ਦੇਖੋ ਇਹ ਸਾਰਾ ਕੋਣਾ ਘਿਓ ਛੱਡ ਰਿਹਾ ਹੁਣ।
ਹਾਂਜੀ ਹਾਂਜੀ ਹਾਂਜੀ
ਇਹ ਹੁਣ ਗੋਲਾਈ ਘੁੰਮ ਜੇਗੀ, ਜਿਵੇਂ ਕੜਾਹ ਬਣਦਾ ਨਾ ਗੁਰਦੁਆਰਾ ਸਾਹਿਬ ਵਿੱਚ, ਉਦਾਂ ਇਹ ਘਿਓ ਛੱਡ ਰਿਹਾ, ਗੋਲਾਈ ਘੁੰਮਣ ਲੱਗੀ।
ਹਾਂਜੀ ਹਾਂਜੀ ਜੀ ਠੀਕ
ਇਹ ਹੁਣ ਤਿਆਰ ਹੋਣ ਦੀ ਸਟੇਜ ਤੇ ਹੈ। ਦੇਖੋ ਇਹ ਕੋਣੇ 'ਚ ਬੱਬਲ ਆ ਗਏ, ਇਹ ਘਿਓ ਭੁੰਨਣ ਲੱਗ ਗਿਆ।
ਜੀ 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 ਕੀ
ਇਹ ਹੁਣ ਤਿਆਰ ਹੈ, ਇਹਨੂੰ ਖਾਓ ਤੇ ਇਹਦੇ ਰਿਜ਼ਲਟ ਦੱਸੋ। ਅਸੀਂ ਇਹਦੀ ਵਰਤੋਂ ਕੀਤੀ ਹੋਈ ਹੈ ਪਹਿਲੇ, ਸਾਡਾ ਟਰਾਈ ਟੈਸਟਡ ਹੈ।
ਠੀਕ ਠੀਕ ਹੈ,
ਇਹਨੂੰ ਖਾਂਦੇ ਹੀ ਪਹਿਲੀ ਚਮਚ ਤੋਂ ਬਾਅਦ ਹੀ ਤੁਸੀਂ ਫੋਨ ਕਰਕੇ ਕਹਿ ਦੋਗੇ ਬਈ ਮੈਂ ਤੇ 20 ਸਾਲ ਦਾ ਹੋ ਗਿਆ ਜੀ, ਛੱਡੋ ਹੁਣ ਗੱਲਾਂ ਸਾਰੀਆਂ।
ਕੀ ਬਾਤ ਹੈ, ਕੀ ਬਾਤ ਹੈ। ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ ਔਰ ਟਾਈਮ ਕੱਢਣ ਲਈ, ਖਾਸ ਕਰਕੇ ਨੁਸਖਾ ਸਾਡੇ ਦਰਸ਼ਕਾਂ ਵਾਸਤੇ ਬਣਾਉਣ ਵਾਸਤੇ। ਸੋ ਇਹ ਤਸਵੀਰਾਂ ਸੀ ਜਿਹੜੀਆਂ ਤੁਹਾਨੂੰ ਅਸੀਂ ਇਸ ਵੇਲੇ ਦਿਖਾਈਆਂ ਨੇ। ਅਸੀਂ ਇਹਨੂੰ ਕਹਿ ਲਈਏ ਕਿ ਡਾਕਟਰ ਸਾਹਿਬ ਇਹਨੂੰ ਅਸ਼ਵੀਨੋ ਪ੍ਰਾਸ਼ ਕਹਿੰਦੇ ਨੇ 40 ਪਲੱਸ ਵਾਲੇ ਲੋਕਾਂ ਵਾਸਤੇ। ਤੇ ਮੈਂ ਕਹਿੰਦਾ ਵੀ ਡਾਕਟਰ ਸਾਹਿਬ ਫਿਰ ਤਾਂ ਇਹ ਤਾਂ ਸਮਝੋ ਇਹ ਹੋ ਗਿਆ ਵੀ ਤੁਸੀਂ ਇਹਨੂੰ ਅਸ਼ਵੀਨੋ ਪ੍ਰਾਸ਼ ਕਹਿ ਰਹੇ ਹੋ, ਮੈਂ ਕਹਿ ਰਿਹਾ ਵੀ ਇਹ ਕਮਜ਼ੋਰੀ ਨਾਸ਼ ਬਣ ਗਿਆ ਜੀ।
ਕਮਜ਼ੋਰੀ ਨਾਸ਼ ਕਹਿ ਲਓ, ਵੈ ਨਾਂ ਤੁਸੀਂ ਬੜਾ ਵਧੀਆ ਦਿੱਤਾ ਜੀ। ਇਹ ਹੈ ਕਮਜ਼ੋਰੀ ਦਾ ਨਾਸ਼, ਕਿਉਂਕਿ ਇਹ 40 ਸਾਲ ਤੋਂ ਜਿਹੜੀ ਉੱਤੇ ਦੀ ਉਮਰ ਹੈ, ਉਹਦੇ ਜਿਹੜੀ ਕਮਜ਼ੋਰੀ ਆ ਗਈ ਸਰੀਰ ਵਿੱਚ, ਮਰਦਾਨਾ ਕਮਜ਼ੋਰੀ ਔਰ ਲੇਡੀਜ਼ ਕਮਜ਼ੋਰੀ, ਉਹਦਾ ਨਾਸ਼ ਕਰਦਾ ਹੈ। ਤੁਹਾਡੀ ਗੱਲ ਸਿਰ ਮੱਥੇ, ਇਹ ਕਮਜ਼ੋਰੀ ਨਾਸ਼ ਹੀ ਹੈ।
ਜੀ ਜੀ
ਇਹਦਾ ਨਾਂ ਅਸੀਂ ਹੁਣ ਗੱਲ ਕਰ ਲੈਂਦੇ ਆ ਤੇ ਇਹਦਾ ਨਾਂ ਹੀ ਕਮਜ਼ੋਰੀ ਨਾਸ਼ ਰੱਖ ਦਾਂਗੇ।
ਜੀ ਜੀ
ਵੈਸੇ ਅਸੀਂ ਇਹਨੂੰ ਅਸ਼ਵਿਨੋ ਪ੍ਰਾਸ਼ ਕਹਿੰਦੇ ਆ ਤੇ ਇਹਦਾ ਕਮਜ਼ੋਰੀ ਪ੍ਰਾਸ਼ ਤੁਸੀਂ ਬੜਾ ਵਧੀਆ ਨਾਂ ਦਿੱਤਾ ਸਾਨੂੰ।
ਠੀਕ ਹੈ ਜੀ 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 ਬਹੁਤ ਬਹੁਤ ਸ਼ੁਕਰੀਆ।
thank you ਜੀ।
ਸੋ ਤੁਸੀਂ ਦੇਖੋ ਇਹ ਕਮਜ਼ੋਰੀ ਨਾਸ਼, ਅਸੀਂ ਤਾਂ ਇਹਨੂੰ ਇਹੀ ਗੱਲ ਕਹਾਂਗੇ ਕਿਉਂਕਿ ਡਾਕਟਰ ਸਾਹਿਬ ਦੀ ਸਾਰੀਆਂ ਗੱਲਾਂ ਤੋਂ ਬਾਅਦ ਸਾਨੂੰ ਇਹ ਸਮਝ ਆਇਆ ਕਿ ਇਹ ਕਮਜ਼ੋਰੀ ਨਾਸ਼ ਹੈ ਔਰ 65 ਸਾਲ ਦੀ ਉਮਰ 'ਚ ਵੀ ਬੰਦੇ ਨੂੰ ਕਰ ਦਿੰਦਾ ਪਾਸ। ਉਮੀਦ ਕਰਦਾ ਇਹ ਵੀਡੀਓ ਹੋਰਨਾਂ ਵੀਡੀਓ ਦੀ ਤਰ੍ਹਾਂ ਤੁਹਾਨੂੰ ਪਸੰਦ ਆਏਗੀ। ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਇਸ ਕਮਜ਼ੋਰੀ ਪ੍ਰਾਸ਼ ਨੂੰ ਲੈ ਕੇ, ਤਾਂ ਅਸੀਂ ਨੰਬਰ ਹੈਗਾ ਜਿਹੜਾ ਡਾਕਟਰ ਸਾਹਿਬ ਦਾ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਉਮੀਦ ਕਰਦਾ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਜਿਹੜੇ ਲੋਕਾਂ ਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਦੇ ਨੁਸਖੇ, ਇਸ ਤਰ੍ਹਾਂ ਦੇ ਫਾਰਮੂਲਿਆਂ ਦੀ ਜਿਹੜੀ ਇਸ ਵੇਲੇ ਜ਼ਰੂਰਤ ਹੈ। Kasif Farooqi, Haqeeqat TV Punjabi, Derabassi.